ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਪੰਜਾਹ ਸਾਲ ਦੇ ਹੋ ਗਏ ਹੋ, ਹੁਣ ਤੁਸੀਂ ਦਿਖੋਗੇ ਪੱਚੀ ਸਾਲ ਦੇ। ਹੁਣ ਤੁਸੀਂ ਸੋਚੋਗੇ ਕਿ ਉਹ ਕਿਸ ਤਰ੍ਹਾਂ? ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖੋ, ਫਿਰ ਹੀ ਤੁਸੀਂ ਚੰਗੀ ਤਰ੍ਹਾਂ ਸਮਝ ਸਕੋਗੇ। ਨੰਬਰ ਇੱਕ, ਤੁਹਾਡੇ ਵਿੱਚ ਬਹੁਤ ਸਾਰੇ ਬੈੱਡ ਤੇ ਹੀ ਚਾਹ ਚਾਹੁੰਦੇ ਹਨ, ਕੌਫੀ ਚਾਹੁੰਦੇ ਹਨ ਤੇ ਕਈ ਇਹ ਵੀ ਬੋਲਦੇ ਹਨ ਕਿ ਸਾਡਾ ਚਾਹ ਜਾਂ ਕੌਫੀ ਪੀਤੇ ਬਿਨਾਂ ਦਿਨ ਹੀ ਨਹੀਂ ਚੜ੍ਹਦਾ, ਚਾਹ ਪੀਤੇ ਬਿਨਾਂ ਸਾਨੂੰ ਚੁਸਤੀ ਫੁਰਤੀ ਨਹੀਂ ਆਉਂਦੀ। ਇੱਥੇ ਹੀ ਤੁਸੀਂ ਸਭ ਤੋਂ ਵੱਡੀ ਗਲਤੀ ਕਰਦੇ ਹੋ, ਜਿਸ ਕਾਰਨ ਤੁਸੀਂ ਬੁਢਾਪੇ ਦੇ ਜਲਦੀ ਸ਼ਿਕਾਰ ਹੋ ਜਾਂਦੇ ਹੋ। ਤੁਸੀਂ ਖੁਦ ਹੀ ਆਪਣੇ ਸਰੀਰ ਦਾ ਬੇੜਾ ਗਰਕ ਕਰ ਰਹੇ ਹੋ। ਨੰਬਰ ਦੋ, ਕਈਆਂ ਦਾ ਕਹਿਣਾ ਹੈ ਕਿ ਉਹ ਸਵੇਰੇ ਉੱਠ ਕੇ ਜੂਸ ਪੀਂਦੇ ਹਨ ਤੇ ਉਹ ਜੂਸ ਕਿਹੜਾ ਪੀਂਦੇ ਹਨ? ਡੱਬਾ ਬੰਦ ਜੂਸ। ਪੀਣ ਵਾਲਿਆਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਇਹ ਜੂਸ ਕਦੋਂ ਦਾ ਤਿਆਰ ਕਰਕੇ ਡੱਬਿਆਂ ਵਿੱਚ ਬੰਦ ਕੀਤਾ ਹੁੰਦਾ ਹੈ। ਛੇ ਮਹੀਨੇ ਦਾ ਬੰਦ ਕੀਤਾ ਹੈ ਜਾਂ ਇੱਕ ਸਾਲ ਦਾ ਬੰਦ ਕੀਤਾ ਹੋਇਆ ਹੈ, ਪਰ ਤੁਸੀਂ ਜੂਸ ਪੀ ਕੇ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ। ਜੋ ਅਸੀਂ ਤਾਜ਼ਾ ਜੂਸ ਕੱਢਦੇ ਹਾਂ, ਉਹ ਵੀ ਘੱਟੋ ਘੱਟ ਅੱਧਾ ਘੰਟਾ ਹੀ ਠੀਕ ਰਹਿੰਦਾ ਹੈ, ਉਸ ਤੋਂ ਬਾਅਦ ਉਹ ਵੀ ਖਰਾਬ ਹੋ ਜਾਂਦਾ ਹੈ। ਡੱਬਿਆਂ ਦਾ ਜੂਸ ਛੇ ਮਹੀਨੇ, ਸਾਲ ਤੱਕ ਠੀਕ ਕਿਸ ਤਰ੍ਹਾਂ ਰਹਿ ਸਕਦਾ ਹੈ? ਨੰਬਰ ਤਿੰਨ, ਸਭ ਤੋਂ ਪਹਿਲਾ ਕੰਮ ਨਾਰੀਅਲ ਦਾ ਪਾਣੀ ਪੀਓ। ਤਾਕਤ ਦਾ ਖਜ਼ਾਨਾ ਹੈ ਨਾਰੀਅਲ ਦਾ ਪਾਣੀ ਤੇ ਸਦਾ ਜਵਾਨ ਰਹਿਣ ਦਾ ਖਜ਼ਾਨਾ ਹੈ। ਚਾਹ, ਕੌਫੀ, ਕੋਲਡ ਡਰਿੰਕ ਪੀਣ ਨਾਲੋਂ ਚੰਗਾ ਹੈ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓ ਨਾਰੀਅਲ ਦਾ ਪਾਣੀ ਪੀਣਾ। ਨਾਰੀਅਲ ਦਾ ਪਾਣੀ ਪੀਣ ਦੇ ਬਹੁਤ ਸਾਰੇ ਫਾਇਦੇ ਹਨ। ਨੰਬਰ ਚਾਰ, ਨਾਰੀਅਲ ਦਾ ਪਾਣੀ ਪੀਣ ਨਾਲ ਨਾਰੀਅਲ ਦੀ ਪੂਰੀ ਸ਼ਕਤੀ ਤੁਹਾਡੇ ਅੰਦਰ ਆ ਜਾਵੇਗੀ। ਨਾਰੀਅਲ ਦਾ ਪਾਣੀ ਪੀਣ ਨਾਲ ਤੁਹਾਡੇ ਸਰੀਰ ਦਾ ਹਰ ਇੱਕ ਸਿਸਟਮ ਠੀਕ ਢੰਗ ਨਾਲ ਕੰਮ ਕਰਨਾ ਸ਼ੁਰੂ ਕਰ ਦੇਵੇਗਾ, ਜਿਸ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ ਤੇ ਸਦਾ ਜਵਾਨ ਰਹਿ ਸਕਦੇ ਹੋ। ਨੰਬਰ ਪੰਜ, ਸਵੇਰੇ ਨਾਰੀਅਲ ਦਾ ਪਾਣੀ ਪੀਣ ਨਾਲ ਅੱਖਾਂ ਦੀ ਰੌਸ਼ਨੀ ਠੀਕ ਰਹਿੰਦੀ ਹੈ, ਤੁਹਾਡੀਆਂ ਅੱਖਾਂ ਖਰਾਬ ਨਹੀਂ ਹੁੰਦੀਆਂ, ਅੱਖਾਂ ਵਿੱਚ ਧੁੰਦਲਾਪਨ ਨਹੀਂ ਆਉਂਦਾ। ਨੰਬਰ ਛੇ, ਨਾਰੀਅਲ ਦਾ ਪਾਣੀ ਪੀਣ ਨਾਲ ਤੁਹਾਡਾ ਸਰੀਰ ਵੀ ਤੁਹਾਨੂੰ ਧੰਨਵਾਦ ਕਹੇਗਾ। ਨਾਰੀਅਲ ਦਾ ਪਾਣੀ ਪੀਣ ਨਾਲ ਤੁਹਾਡੀਆਂ ਕਿਡਨੀਆਂ ਠੀਕ ਰਹਿੰਦੀਆਂ ਹਨ, ਠੀਕ ਤਰ੍ਹਾਂ ਕੰਮ ਕਰਦੀਆਂ ਹਨ। ਨੰਬਰ ਸੱਤ, ਨਾਰੀਅਲ ਦਾ ਪਾਣੀ ਪੀਣ ਨਾਲ ਪੱਥਰੀ ਨਹੀਂ ਬਣਦੀ। ਜਿਹੜੇ ਪੱਥਰੀਆਂ ਤੋਂ ਪਰੇਸ਼ਾਨ ਹਨ ਅਤੇ ਪੱਥਰੀ ਪੈਣ ਤੋਂ ਬਚਣਾ ਚਾਹੁੰਦੇ ਹਨ, ਉਹ ਵੀ ਨਾਰੀਅਲ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ। ਨੰਬਰ ਅੱਠ, ਤੁਸੀਂ ਨਾਰੀਅਲ ਲਗਾਤਾਰ ਨਹੀਂ ਖਾ ਸਕਦੇ। ਕੱਚਾ ਤੁਸੀਂ ਛੇ ਦਿਨ ਤੱਕ ਨਹੀਂ ਨਾਰੀਅਲ ਖਾ ਸਕਦੇ, ਪਰ ਤੁਸੀਂ ਨਾਰੀਅਲ ਦਾ ਪਾਣੀ ਰੋਜ਼ਾਨਾ ਪੀ ਸਕਦੇ ਹੋ। ਉਸ ਦੇ ਅੰਦਰਲੀ ਮਲਾਈ ਨੂੰ ਖਾਓ ਤੇ ਪਾਣੀ ਪੀਓ, ਜਿਸ ਨਾਲ ਤੁਹਾਡੀ ਜਵਾਨੀ ਵੱਧਦੀ ਹੈ, ਚਿਹਰੇ ਤੇ ਅੰਦਰੋਂ ਗਲੋ ਆਉਂਦਾ ਹੈ। ਨੰਬਰ ਨੌ, ਨਾਰੀਅਲ ਦਾ ਪਾਣੀ ਪੀਣ ਨਾਲ ਚਿਹਰੇ ਤੇ ਝੁਰੜੀਆਂ ਨਹੀਂ ਪੈਂਦੀਆਂ, ਚਿਹਰਾ ਸਦਾ ਜਵਾਨ ਤੇ ਖੂਬਸੂਰਤ ਰਹਿੰਦਾ ਹੈ। ਚਿਹਰੇ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਹਨ। ਰੋਜ਼ਾਨਾ ਨਾਰੀਅਲ ਦਾ ਪਾਣੀ ਪੀਓ ਤੇ ਸਦਾ ਰਹੋ ਜਵਾਨ। ਨੰਬਰ ਦਸ, ਨਾਰੀਅਲ ਦਾ ਪਾਣੀ ਪੀਣ ਨਾਲ ਸਰੀਰ ਵਿੱਚ ਲਚਕੀਲਾਪਣ ਆਉਂਦਾ ਹੈ। ਜੋ ਲੋਕ ਰੋਜ਼ਾਨਾ ਨਾਰੀਅਲ ਦਾ ਪਾਣੀ ਦਾ ਸੇਵਨ ਕਰਦੇ ਹਨ, ਉਹਨਾਂ ਦਾ ਸਰੀਰ ਸਦਾ ਲਚਕੀਲਾ ਬਣਿਆ ਰਹਿੰਦਾ ਹੈ। ਨੰਬਰ ਗਿਆਰਾਂ, ਨਾਰੀਅਲ ਦਾ ਪਾਣੀ ਸਰੀਰ ਵਿੱਚ ਜਾਨ ਲਿਆਉਂਦਾ ਹੈ, ਰੋਮ-ਰੋਮ ਨੂੰ ਤਾਕਤ ਦਿੰਦਾ ਹੈ, ਹਰ ਇੱਕ ਸੈੱਲ ਨੂੰ ਜਵਾਨ ਕਰਦਾ ਹੈ। ਜੇ ਤੁਸੀਂ ਵੀ ਇਹ ਸਾਰੀਆਂ ਖੂਬੀਆਂ ਆਪਣੇ ਵਿੱਚ ਚਾਹੁੰਦੇ ਹੋ ਤਾਂ ਚਾਹ, ਕੌਫੀ ਦੇ ਸਥਾਨ ਤੇ ਨਾਰੀਅਲ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ। ਨੰਬਰ ਬਾਰਾਂ, ਅੱਜ ਕੱਲ੍ਹ ਬਲੱਡ ਪ੍ਰੈਸ਼ਰ ਦੀ ਸਮੱਸਿਆ ਬਹੁਤ ਆ ਰਹੀ ਹੈ। ਜੇਕਰ ਇਸ ਤੋਂ ਵੀ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਨਾਰੀਅਲ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ। ਇਹ ਤੁਹਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਵਿੱਚ ਕਰਦੀ ਹੈ। ਚਾਹ, ਕੌਫੀ, ਕੋਲਡ ਡਰਿੰਕ ਨੇ ਤੁਹਾਡੇ ਸਰੀਰ ਨੂੰ ਸਿਰਫ ਬਿਮਾਰੀਆਂ ਹੀ ਲਗਾਉਣੀਆਂ ਹੈ ਤੇ ਤੁਹਾਨੂੰ ਬੁੱਢਾ ਹੀ ਬਣਾਉਣਾ ਹੈ। ਇਸ ਤੋਂ ਬਿਹਤਰ ਹੈ ਅੱਜ ਤੋਂ ਹੀ ਨਾਰੀਅਲ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ ਤੇ ਸਦਾ ਜਵਾਨ ਤੇ ਖੂਬਸੂਰਤ ਰਹੋਗੇ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਜਾਂ ਤੁਹਾਨੂੰ ਕੋਈ ਜਾਣਕਾਰੀ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।